ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਤੋਂ ਇੱਕ ਨਵੀਂ ਸੀਰੀਜ਼ ਸ਼ੁਰੂ ਕਰ ਰਹੇ ਹਾਂ, ਹਰ ਘਰ 'ਚ ਬਰਕਤ, ਪੈਸੇ ਦੀ ਕੋਈ ਕਮੀ ਨਾ ਰਵੇ। ਸਾਧ ਸੰਗਤ ਜੀ, ਤੁਸੀਂ ਆਪਣੇ ਘਰ ਦੇ ਵਿੱਚ ਇੱਕ ਚੀਜ਼ ਰਸੋਈ ਦੇ ਵਿੱਚ ਛੁਪਾ ਕੇ ਰੱਖ ਦਿਓ ਔਰ ਉਸ ਤੋਂ ਬਾਅਦ ਤੁਹਾਡੇ ਘਰ 'ਚ ਬਰਕਤਾਂ ਦੀ ਲਾਈਨ ਲੱਗ ਜਾਏਗੀ। ਇੰਨਾ ਪੈਸਾ ਆਏਗਾ ਕਿ ਤੁਹਾਨੂੰ ਉਹਦੇ ਵਾਸਤੇ ਨਵੀਂ ਅਲਮਾਰੀ ਲੈਣੀ ਪਏਗੀ। ਤੁਹਾਨੂੰ ਕਰਨਾ ਕੀ ਹੈ? ਇੱਕ ਜਾਰ ਲੈਣਾ ਹੈ, ਛੋਟਾ ਲੈ ਲਓ ਜਾਂ ਐਡਾ ਕੁ ਲੈ ਲਓ। ਗੋਲਡਨ ਢੱਕਣ ਹੋਣਾ ਚਾਹੀਦਾ ਉਹਦੇ ਉੱਤੇ, ਇਹ ਪਹਿਲੀ ਸ਼ਰਤ ਹੈ। ਕਾਲਾ ਨਹੀਂ ਹੋਣਾ ਚਾਹੀਦਾ। ਇਹ ਇੱਕ ਜਾਰ ਲੈ ਕੇ ਇਹਦੇ ਵਿੱਚ ਤੁਸੀਂ ਇਹਦੇ ਵਿੱਚ ਸੀ ਸਾਲਟ ਪਾ ਲਓ। ਅਗਰ ਸੀ ਸਾਲਟ ਮੈਂ ਸਮੁੰਦਰੀ ਨਮਕ ਨਹੀਂ ਮਿਲਦਾ, ਕੋਈ ਗੱਲ ਨਹੀਂ, ਸੇਂਧਾ ਨਮਕ ਪਾ ਲਓ, ਜਿਹੜਾ ਪਿੰਕ ਕਲਰ ਦਾ ਹੁੰਦਾ ਹੈ ਨਾ, ਜਿਹੜਾ ਪੀਚ ਕਲਰ ਦਾ, ਜਿਹਨੂੰ ਅਸੀਂ ਕਹਿੰਦੇ ਆ ਹਿਮਾਲਿਆ ਨਮਕ, ਸੇਂਧਾ ਨਮਕ, ਜਿਹੜਾ ਵਰਤ ਤੇ ਇਸਤੇਮਾਲ ਕਰਦੇ ਆ, ਉਹਦੇ ਵਿੱਚ ਪਾ ਲਓ। ਪੂਰਾ ਭਰਨ ਦੀ ਲੋੜ ਨਹੀਂ, ਜਿੰਨਾ ਹੀ ਪਾਉਣਾ ਪਾ ਕੇ ਇਹ 'ਚ ਪੰਜ ਲੌਂਗ ਪਾ ਦਿਓ। ਪੰਜ ਲੌਂਗ ਪਾ ਕੇ ਇਹਨਾਂ ਦਾ ਖੁੱਲਾ ਰੱਖਣਾ ਹੈ ਔਰ ਆਪਣੀ ਐਫਰਮੇਸ਼ਨ ਪਾਉਣੀ ਹੈ, ਜੋ ਤੁਸੀਂ ਚਾਹੁੰਦੇ ਹੋ। ਮੇਰੇ ਘਰ ਦੇ ਵਿੱਚ ਬਰਕਤਾਂ ਦੀ ਲਾਈਨ ਲੱਗ ਜਾਏ, ਮੇਰੇ ਘਰ ਦੇ ਵਿੱਚ ਇੰਨਾ ਪੈਸਾ ਆਏ ਕਿ ਮੇਰੀ ਅਗਲੀ ਸੱਤ ਪੀੜ੍ਹੀਆਂ ਬੈਠ ਕੇ ਖਾਣ, ਮੈਂ ਮਨੀ ਮੈਗਨੇਟ ਬਣ ਜਾਵਾਂ, ਮੈਂ ਆਪਣੇ ਘਰ ਦੇ ਵਿੱਚ ਹਰ ਪਾਸੇ ਲਗਜ਼ਰੀ, ਲਗਜ਼ਰੀ ਔਰ ਲਗਜ਼ਰੀ ਦੇਖਾਂ। ਇਹ ਐਫਰਮੇਸ਼ਨ ਕਰ ਦਿਓ ਜਾਂ ਤੁਸੀਂ ਜੋ ਵੀ ਕਹਿਣਾ ਚਾਹੋ ਉਹ ਤੁਸੀਂ ਖੁਦ ਕਹਿ ਸਕਦੇ ਹੋ। ਉਸ ਤੋਂ ਬਾਅਦ ਢੱਕਣ ਬੰਦ ਕਰਕੇ ਇਹਨੂੰ ਰਸੋਈ ਦੇ ਵਿੱਚ ਰੱਖ ਦਿਓ, ਇਹਦਾ ਇਸਤੇਮਾਲ ਨਹੀਂ ਕਰਨਾ। ਇਹ ਤਿੰਨ ਮਹੀਨੇ ਬਾਅਦ ਇਹਨੂੰ ਬਦਲੀ ਕਰ ਦੇਣਾ ਹੈ। ਇਸਤੇਮਾਲ ਕਰਨਾ ਤੇ ਕਰ ਲਿਓ, ਕਿਤੇ ਬੂਟਿਆਂ ਨੂੰ ਪਾਉਣਾ ਜਾਂ ਕਿਤੇ ਹੋਰ ਪਾਉਣਾ ਬੇਸ਼ੱਕ ਪਾ ਦੇਣਾ। ਜਾਰ ਨੂੰ ਚੰਗੀ ਤਰ੍ਹਾਂ ਧੋਣਾ ਹੈ, ਸੁਖਾ ਕੇ ਫਿਰ ਪਾ ਕੇ ਆਪਣੀ ਐਫਰਮੇਸ਼ਨ ਕਰਨੀ ਆ ਔਰ ਫਿਰ ਇਹਨੂੰ ਉਸੇ ਜਗ੍ਹਾ ਰੱਖ ਦੇਣਾ ਹੈ। ਸਾਧ ਸੰਗਤ ਜੀ, ਇਹ ਮਹਾ ਉਪਾਅ ਹੈਗਾ, ਜਿਸ ਘਰ ਦੇ ਵਿੱਚ ਵੀ ਕੀਤਾ ਗਿਆ ਉਹਦੇ ਘਰ ਬਰਕਤਾਂ ਸ਼ੁਰੂ ਹੋ ਗਈਆਂ। ਹੁਣ ਇਹ ਨਹੀਂ ਹੈ ਕਿ ਮੈਂ ਇਹ ਨਹੀਂ ਕਹੂੰਗਾ ਜੀ ਤੁਸੀਂ ਕੰਮ ਨਾ ਕਰੋ, ਆ ਰੈਮੇਡੀ ਕਰ ਲਓ ਜਾਂ ਉਪਾਅ ਕਰ ਲਓ, ਰਾਤ ਨੂੰ ਤੁਹਾਡੇ ਘਰ ਬਰਸਾਤ ਹੋ ਜਾਏਗੀ। ਬਰਸਾਤ ਹੋਏਗੀ ਮਗਰ ਮਿਹਨਤ ਨਾਲ, ਔਰ ਦੂਸਰਾ ਗੁਰੂ ਦੇ ਚਰਨਾਂ ਦੇ ਨਾਲ ਹਮੇਸ਼ਾ ਜੁੜੇ ਰਹਿਣਾ ਆ। ਆਉਣ ਵਾਲੇ ਟਾਈਮ 'ਤੇ ਮੈਂ ਗੁਰੂ ਗ੍ਰੰਥ ਸਾਹਿਬ ਦੀਆਂ ਵੀ ਤੁਹਾਨੂੰ ਰੈਮਡੀਆਂ ਦੱਸਾਂਗਾ, ਉਹ ਵੀ ਰਾਮਬਾਣ ਉਪਾਅ ਹੈਗੇ ਆ। ਸਾਧ ਸੰਗਤ ਜੀ, ਨੰਬਰ ਦੋ, ਤੁਸੀਂ ਆਪਣੇ ਘਰ ਦੇ ਵਿੱਚ ਕਦੀ ਵੀ ਚੌਲ, ਚੀਨੀ ਆਟਾ ਤੇ ਨਮਕ, ਇਹ ਚੀਜ਼ਾਂ ਕਦੀ ਵੀ ਖਤਮ ਨਹੀਂ ਹੋਣ ਦੇਣੀਆਂ। ਅਗਰ ਖਤਮ ਹੋਣ ਵਾਲੀਆਂ, ਉਸ ਤੋਂ ਪਹਿਲਾਂ ਹੀ ਲਿਆ ਕੇ ਤੇ ਹੋਰ ਪਾ ਦਿਓ। ਜਦ ਤੱਕ ਇਸ ਤਰ੍ਹਾਂ ਕਰਦੇ ਰਹੋਗੇ, ਤੁਹਾਡੇ ਘਰ 'ਚ ਬਰਕਤਾਂ ਦੀ ਲਾਈਨ ਲੱਗੀ ਰਹੇਗੀ। ਨੰਬਰ ਤਿੰਨ, ਹਮੇਸ਼ਾ ਪੋਜ਼ਿਟਿਵ ਰਹਿਣਾ ਹੈ, ਕਦੀ ਨੈਗੇਟਿਵ ਸੋਚ ਨਹੀਂ ਦਿਮਾਗ 'ਚ ਆਉਣ ਦੇਣੀ। ਹਮੇਸ਼ਾ ਚੰਗਾ ਸੋਚੋ। ਵੀ ਗੁਰੂ ਸਾਹਿਬ ਕਹਿੰਦੇ ਆ ਨਾ, ਬਹੁਤਾ ਕਹੀਏ ਬਹੁਤਾ ਹੋਏ। ਜਿੰਨਾ ਜ਼ਿਆਦਾ ਚੰਗਾ ਸੋਚੋਗੇ, ਓਨਾ ਤੁਹਾਡੇ ਘਰ ਬਰਕਤਾਂ ਦੀ ਲਾਈਨ ਲੱਗੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।